ਸਵਰਗੀ ਰਾਜਵੀਰ ਸਿੰਘ ਪਡਿਆਲਾ ਅਤੇ ਤੇਜਵੀਰ ਸਿੰਘ ਪਡਿਆਲਾ ਦੀ ਯਾਦ ਦੇ ਵਿੱਚ ਅੱਜ ਕੁਰਾਲੀ ਦੇ ਪਡਿਆਲਾ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦਾ ਕਿ ਚੌਥਾ ਦਿਨ ਹੈ ਅਤੇ ਫਾਈਨਲ ਮੁਕਾਬਲਾ ਚੱਲ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਟੂਰਨਾਮੈਂਟ ਦੀਆਂ ਤਸਵੀਰਾਂ ਦਿਖਾਉਣ, ਜਿਸ ਦੇ ਵਿੱਚ ਦੋ ਟੀਮਾਂ ਦੇ ਵਿੱਚ ਕਾਫੀ ਕੜਾ ਮੁਕਾਬਲਾ ਚੱਲ ਰਿਹਾ ਹੈ ਅਤੇ ਫਿਲਹਾਲ ਕਿਸੇ ਵੱਲੋਂ ਵੀ ਕੋਈ ਵੀ ਗੋਲ ਨਹੀਂ ਕੀਤਾ ਗਿਆ। ਦੋਨੋਂ ਟੀਮਾਂ ਵੱਲੋਂ ਵਧੀਆ ਖੇਡ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਇਸ ਤੋਂ ਪਹਿਲਾਂ 40 ਸਾਲ ਤੋਂ ਵੱਧ ਉਮਰ ਦੇ ਵਿਅਕਤੀਆਂ ਵੱਲੋਂ ਵੀ ਖੇਡ ਮੁਕਾਬਲਾ ਕੀਤਾ ਗਿਆ ਸੀ ਅਤੇ ਫੁੱਟਬਾਲ ਦਾ ਮੈਚ ਹੋਇਆ ਸੀ, ਜਿਸ ਦੇ ਵਿੱਚ ਪਡਿਆਲਾ ਦੀ ਟੀਮ ਨੇ ਜੇਤੂ ਰਹੀ ਸੀ ਅਤੇ ਇਸ ਮੌਕੇ ਤੇ ਗੁਰਪ੍ਰਤਾਪ ਅਤੇ ਅਰਮਾਨ ਵੀ ਪੁੱਜੇ ਹੋਏ ਨੇ, ਜੋ ਕਿ ਪਡਿਆਲਾ ਪਰਿਵਾਰ ਦੇ ਮੈਂਬਰ ਨੇ ਅਤੇ ਗੱਲਬਾਤ ਵੀ ਕਰਦੇ ਹਾਂ ਗੁਰਪ੍ਰਤਾਪ ਪਡਿਆਲਾ ਦੇ ਨਾਲ ਅਤੇ ਅਰਮਾਨ ਦੇ ਨਾਲ, ਜੋ ਕਿ ਸਵਰਗੀ ਰਾਜਵੀਰ ਸਿੰਘ ਦੇ ਪੁੱਤਰ ਨੇ, ਅਤੇ ਉਹ ਕੀ ਕਹਿਣਾ ਚਾਹੁੰਦੇ ਇਸ ਟੂਰਨਾਮੈਂਟ ਨੂੰ ਲੈ ਕੇ, ਕਿਉਂਕਿ ਇਹ ਟੂਰਨਾਮੈਂਟ ਕਾਫੀ ਦੇਰ ਤੋਂ ਬੰਦ ਸੀ ਅਤੇ ਹੁਣ ਇਹ ਟੂਰਨਾਮੈਂਟ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਹੈ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਦੇ ਲਈ ਕਾਫੀ ਬੜੇ ਵਧੀਆ ਮੁਕਾਬਲੇ ਇੱਥੇ ਹੋ ਰਹੇ ਨੇ। ਗੱਲਬਾਤ ਕਰਦੇ ਹਾਂ ਰਾਜਵੀਰ ਸਿੰਘ ਪਡਿਆਲਾ ਦੇ ਪੁੱਤਰ ਅਰਮਾਨ ਦੇ ਨਾਲ ਅਤੇ ਗੁਰਪ੍ਰਤਾਪ ਸਿੰਘ ਪਡਿਆਲਾ ਦੇ ਨਾਲ ਅਤੇ DRF ਦੇ ਜ਼ਿਲ੍ਹਾ ਮੋਹਾਲੀ ਦੇ ਮੈਂਬਰ ਦੇ ਨਾਲ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਇਸ ਖੇਡ ਟੂਰਨਾਮੈਂਟ ਨੂੰ ਲੈ ਕੇ। ਬਹੁਤ ਵਧੀਆ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਇਸ ਵਕਤ ਜਿਹੜਾ ਫਾਈਨਲ ਮੁਕਾਬਲਾ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ ਸਰ ਇਸ ਟੂਰਨਾਮੈਂਟ ਨੂੰ?
ਸਾਡੇ ਸਵਰਗੀਆ ਸਰਦਾਰ ਰਾਜਵੀਰ ਸਿੰਘ ਪਡਿਆਲਾ, ਜੋ ਕਿ ਮੇਰੇ ਮਾਮਾ ਜੀ ਸੀ, ਉਹਨਾਂ ਨੇ ਇਹ ਫੁੱਟਬਾਲ ਦੇ ਟੂਰਨਾਮੈਂਟ ਦੀ ਆਪਾਂ ਕਹਿ ਸਕਦੇ ਹਾਂ ਵੀ ਪਿਰਤ ਇੱਕ ਰੀਤ ਸ਼ੁਰੂ ਕੀਤੀ ਸੀ ਵੀ ਹਰੇਕ ਸਾਲ 23, 24, 25, 26 ਜਨਵਰੀ ਨੂੰ 4 ਦਿਨਾਂ ਦਾ ਟੂਰਨਾਮੈਂਟ ਕਰਵਾਇਆ ਜਾਂਦਾ ਸੀ ਅਤੇ ਅੱਜ ਉਸੇ ਟੂਰਨਾਮੈਂਟ ਨੂੰ ਚੱਲਦੇ ਹਰ ਸਾਲ ਕਰਾਉਣ ਦੀ ਕੋਸ਼ਿਸ਼ ਦੇ ਵਿੱਚ ਸਾਡੇ ਛੋਟੇ ਵੀਰ ਅਰਮਾਨ ਨੇ ਇਹ ਟੂਰਨਾਮੈਂਟ ਰਖਾਇਆ ਅਤੇ ਬਹੁਤ ਸੋਹਣੇ ਮੈਚ, ਫਸਵੇਂ ਮੁਕਾਬਲੇ। ਮੇਰੇ ਤੋਂ ਪਹਿਲਾਂ ਜਿਵੇਂ ਜੈਲਦਾਰ ਸਾਹਿਬ ਨੇ ਦੱਸਿਆ ਵੀ 40 ਸਾਲਾਂ ਦੇ ਪਲੇਅਰਸ ਦਾ ਵੀ, ਇੱਕ ਵੱਡੀ ਉਮਰ ਦੇ ਪਲੇਅਰਾਂ ਦਾ ਵੀ ਮੈਚ ਹੋਇਆ। ਇੰਨਾ ਫਸਵਾਂ ਮੈਚ ਸੀ ਕਿ ਪੈਨਲਟੀਆਂ ਦੇ ਉੱਤੇ ਲਾਸਟ ਪੈਨਲਟੀ 'ਤੇ ਜਾ ਕੇ ਡਿਸੀਜਨ ਹੋਇਆ। ਤਾਂ ਅੱਜ ਦਾ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਆਪਾਂ ਕਹਿੰਦੇ ਹਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਹ ਤੋਂ ਬਚਾਉਣ ਲਈ ਨੌਜਵਾਨੀ ਨੂੰ ਕਿਤੇ ਨਾ ਕਿਤੇ ਅੱਜ ਦੀ ਡਿਮਾਂਡ ਹੈ ਕਿ ਆਪਾਂ ਆਪਦੀ ਨੌਜਵਾਨ ਪੀੜ੍ਹੀ ਨੂੰ ਸਿੱਧੇ ਰਸਤੇ ਲਾਈਏ, ਗੇਮਾਂ ਦੇ ਵਿੱਚ ਇਨਕਰੇਜ ਕਰੀਏ। ਬੇਸ਼ੱਕ ਉਹ ਫੁੱਟਬਾਲ ਹੋਵੇ, ਕਬੱਡੀ ਹੋਵੇ, ਕੋਈ ਵੀ ਗੇਮ ਹੋਵੇ, ਪਰ ਜਿਹੜੀ ਐਨਰਜੀ ਹੁੰਦੀ ਹੈ ਇੱਕ ਨੌਜਵਾਨ ਦੇ ਅੰਦਰ, ਜੇ ਉਹਨੂੰ ਆਪਾਂ ਸਹੀ ਚੰਗੇ ਢੰਗ ਵੱਲ ਨੂੰ ਯੂਟੀਲਾਈਜ਼ ਨਹੀਂ ਕਰਾਂਗੇ ਤਾਂ ਉਹ ਪੁੱਠੇ ਪਾਸੇ ਨੂੰ ਹੀ ਜਾਊਗੀ।
ਕਈ ਖਿਡਾਰੀ ਵੀ ਆਏ ਹੋਏ ਨੇ ਮੌਕੇ ਤੇ, ਇੱਕ ਬਜ਼ੁਰਗ ਵੱਲੋਂ ਵੀ ਦੰਦਾਂ ਦੇ ਨਾਲ ਜੀਪ ਖਿੱਚੀ ਗਈ ਹੈ। ਅਸਰ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਜੋਸ਼ ਨੂੰ ਬਜ਼ੁਰਗਾਂ ਦੇ?
ਬਿਲਕੁਲ ਜੀ, ਇਹ ਵੀ ਸਾਡੇ ਨੌਜਵਾਨਾਂ ਨੂੰ ਇੱਕ ਪ੍ਰੇਰਿਤ ਕਰਨ ਲਈ ਇੱਥੇ ਵੱਖ-ਵੱਖ ਕਈ ਬੰਦੇ ਪਹੁੰਚੇ ਨੇ। ਇੱਕ ਮੋਰ ਕਰੀਮਾ ਤੋਂ ਆਏ ਸੀ, ਉਹ ਹੈਂਡੀਕੈਪਡ ਬੰਦਾ ਸੀ ਅਤੇ ਉਹਨੇ ਦੰਦਾਂ ਦੇ ਨਾਲ ਬੁਲਟ ਮੋਟਰਸਾਈਕਲ 'ਤੇ ਤਿੰਨ ਜਾਣਿਆਂ ਨੂੰ ਬਿਠਾ ਕੇ ਖਿੱਚਿਆ, ਜੀਪ ਵੀ ਖਿੱਚੀ। ਇੱਕ ਉਦੋਂ ਪਹਿਲਾਂ ਭਾਈ ਸਾਹਿਬ ਆਏ ਸੀ, ਉਹਨਾਂ ਨੇ ਦੋਨੋਂ ਬਾਹਾਂ ਦੇ ਨਾਲ ਸਟਾਰਟ ਬੁਲਟ ਮੋਟਰਸਾਈਕਲਾਂ ਨੂੰ ਮਤਲਬ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਜਾਣ ਤੋਂ ਰੋਕਿਆ। ਅਤੇ ਜੋ ਕਿ ਮੈਸੇਜ ਤਾਂ ਬੜਾ ਸਿੱਧਾ ਹੈ ਵੀ ਆਪਾਂ ਜਵਾਨੀ ਨੂੰ ਬਚਾਈਏ, ਸਿੱਧੇ ਰਸਤੇ ਪਾਈਏ, ਐਕਸਰਸਾਈਜ਼ ਗਰਾਊਂਡਾਂ ਦੇ ਵਿੱਚ ਆਪਣੀ ਨੌਜਵਾਨੀ ਨੂੰ ਲਿਆਇਆ ਜਾਵੇ ਤਾਂ ਕਿ ਆਪਣਾ ਪੰਜਾਬ, ਦੇਖੋ ਕੋਈ ਵੀ ਸਟੇਟ ਜਿਹੜੀ ਹੈ ਉਹ ਉਹਦੇ ਯੂਥ ਦੇ ਸਿਰ 'ਤੇ ਰਾਈਜ਼ ਕਰਦੀ ਹੈ ਅਤੇ ਜੇ ਯੂਥ ਸਹੀ ਪਾਸੇ ਨੂੰ ਹੋਊਗਾ ਤਾਂ ਸਟੇਟ ਦੀ ਤਰੱਕੀ ਤੈਅ ਹੈ।
ਕੋਈ ਸਮਾਂ ਸੀ ਜਦੋਂ ਫੁੱਟਬਾਲ ਦੇ ਵਿੱਚ ਪੰਜਾਬ ਦੀ ਤੂਤੀ ਬੋਲਦੀ ਸੀ, ਹੁਣ ਅਜਿਹਾ ਗੈਪ ਆਇਆ ਹੈ, ਲਗਭਗ ਪੰਜਾਬ ਦਾ ਨਾਮ ਖਤਮ ਹੀ ਹੋ ਗਿਆ ਤੇ ਹੁਣ ਮੁੜ ਜਿਹੜੇ ਪਿੰਡਾਂ ਦੇ ਵਿੱਚ ਅਜਿਹੇ ਮੁਕਾਬਲੇ ਸ਼ੁਰੂ ਹੋਏ ਆ, ਟੂਰਨਾਮੈਂਟ ਹੁਣੇ ਸ਼ੁਰੂ ਹੋਏ, ਲੱਗਦਾ ਹੈ ਕਿ ਦੁਬਾਰਾ ਜਿਹੜਾ ਉਹ ਦੌਰ ਆਵੇਗਾ, ਨੌਜਵਾਨ ਫੁੱਟਬਾਲ ਵੱਲ ਖੇਡਣ ਵੱਲ ਪ੍ਰੇਰਿਤ ਹੋਣਗੇ?
ਦੇਖੋ, ਬੜੇ ਅਫਸੋਸ ਦੀ ਗੱਲ ਹੈ, ਪਰ ਸੱਚ ਕਹਿਣਾ ਚਾਹੀਦਾ। ਇਹ ਜੇ ਅੱਜ ਗੇਮਾਂ ਵਾਲੀਬਾਲ ਹੋ ਗਈ, ਫੁੱਟਬਾਲ ਹੋ ਗਈ, ਪਿੰਡਾਂ ਦੇ ਵਿੱਚੋਂ ਰਵਾਇਤੀ ਖੇਡਾਂ ਸਾਡੀਆਂ ਜੇ ਗਾਇਬ ਹੁੰਦੀਆਂ ਜਾਂਦੀਆਂ ਨੇ, ਘਟਦੀਆਂ ਜਾਂਦੀਆਂ ਨੇ, ਤਾਂ ਮੈਂ ਬਿਨਾਂ ਕਿਸੇ ਸ਼ੱਕ ਤੋਂ ਇਹ ਕਹਿ ਸਕਦਾ ਵੀ ਸਰਕਾਰਾਂ ਇਹਦੇ ਲਈ ਜ਼ਿੰਮੇਵਾਰ ਨੇ। ਜੇ ਸਰਕਾਰਾਂ ਚਾਹੁਣ, ਜਿੱਥੇ ਹੋਰ ਕਈ ਥਾਵਾਂ 'ਤੇ ਪੈਸੇ ਖਰਚਦੀ ਹੈ ਸਰਕਾਰ, ਨਲੀਆਂ ਨਾਲੀਆਂ, ਗਲੀਆਂ 'ਤੇ, ਸੜਕਾਂ 'ਤੇ, ਤਾਂ ਇਸ ਪਾਸੇ ਸਪੋਰਟਸ 'ਤੇ ਵੀ ਪ੍ਰੋਪਰ ਬਜਟ ਬਣਾਉਣਾ ਚਾਹੀਦਾ। ਇਨਕਰੇਜ ਟੂਰਨਾਮੈਂਟ ਸਰਕਾਰ, ਜੋ ਅਸੀਂ ਅੱਜ ਪ੍ਰਾਈਵੇਟ ਤੌਰ 'ਤੇ ਅਤੇ ਹੋਰ ਪਿੰਡਾਂ ਦੇ ਵਿੱਚ ਲੋਕ ਕਰਾ ਰਹੇ ਨੇ, ਇਹ ਸਰਕਾਰ ਨੂੰ ਚਾਹੀਦਾ ਵੀ ਹਰ ਡਿਸਟ੍ਰਿਕਟ, ਹਰ ਸਟੇਟ ਦੇ ਵਿੱਚ ਔਰਗਨਾਈਜ਼ ਕਰਾਉਣ ਅਤੇ ਫਰੀਕੁਐਂਟਲੀ ਕਰਾਉਣ। ਇੱਕ ਅੱਧਾ ਟੂਰਨਾਮੈਂਟ ਤਾਂ ਹੁੰਦਾ ਹੋਊਗਾ, ਬਟ ਜਿੰਨੇ ਦੀ ਲੋੜ ਹੈ ਉਨਾ ਨਹੀਂ ਹੁੰਦਾ। ਸਾਡਾ ਹੀ ਮੰਨ ਲਓ ਗਰਾਊਂਡ ਹੈ, ਅੱਜ ਇਹ ਕਹਿ ਸਕਦੇ ਹਾਂ one of the expensive land ਹੈ, ਹਾਈਵੇ ਦੇ ਉੱਤੇ ਜ਼ਮੀਨ ਹੈ।
ਜੀ।
ਸਾਡੇ ਨਾਨਾ ਜੀ ਸਵਰਗੀ ਸਰਦਾਰ ਬਚਿੱਤਰ ਸਿੰਘ ਜੀ, ex MLA Kharar, ਉਹਨਾਂ ਦੀ ਇਹ ਸੋਚ ਸੀ ਵੀ ਉਰੇ ਕੁੜੀਆਂ ਦਾ ਕਾਲਜ ਬਣੇ ਅਤੇ ਬੱਚੇ ਸਾਡੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ। ਅਸੀਂ ਉਹਦੇ 'ਤੇ ਅੱਜ ਵੀ ਪਹਿਰਾ ਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਜੋ ਸਰਕਾਰੀ ਏਡ ਦੇ ਨਾਲ, ਸਰਕਾਰੀ ਫੰਡਸ ਦੇ ਨਾਲ ਹਰਿਆਣਾ ਜਿੱਦਾਂ ਆਪਦੀ ਸਟੇਟ ਨੂੰ ਬਹੁਤ ਪ੍ਰਮੋਟ ਕਰਦਾ, ਖਿਡਾਰੀਆਂ ਨੂੰ ਪ੍ਰਮੋਟ ਕਰਦਾ, ਉਸੇ ਤਰ੍ਹਾਂ ਮੈਂ ਸਮਝਦਾ ਕਿ ਜੇ ਸਰਕਾਰ ਚਾਹਵੇ ਤਾਂ ਕੋਈ ਵੀ ਗੇਮ ਦਾ ਲੈਵਲ ਕਿਤੇ ਤੋਂ ਕਿਤੇ ਪਹੁੰਚ ਸਕਦਾ।
ਮੈਂ ਬਿਲਕੁਲ ਇਹੀ ਗੱਲ ਕਰਨਾ ਚਾਹੁੰਦਾ ਸੀ ਕਿ ਜਿਹੜਾ ਗਰਾਊਂਡ ਹੈ, ਜੇਕਰ ਇਸ ਨੂੰ ਸੰਭਾਲਿਆ ਜਾਵੇ, ਪਿੰਡ ਦਾ ਗਰਾਊਂਡ ਕੇਵਲ ਪਟਿਆਲੇ ਦਾ ਗਰਾਊਂਡ ਨਹੀਂ ਰਹੇਗਾ, ਸਗੋਂ ਇਲਾਕੇ ਦਾ ਗਰਾਊਂਡ ਬਣ ਸਕਦਾ ਹੈ।
ਬਿਲਕੁਲ।
ਕਾਫੀ ਜਗ੍ਹਾ ਵੀ ਬਹੁਤ ਜ਼ਿਆਦਾ ਹੈ, ਕਰੋੜਾਂ ਰੁਪਏ ਦੀ ਜਗ੍ਹਾ ਹੈ। ਲੱਗਦਾ ਨਹੀਂ ਵੀ ਸਰਕਾਰ ਨੂੰ ਇਹਨੂੰ ਸਾਂਭਣ ਦੀ ਲੋੜ ਹੈ, ਇਸ ਦੇ ਉੱਤੇ ਕੁਝ ਪੈਸਾ ਲਾਵੇ ਤਾਂ ਇਸ ਨੂੰ ਆਧੁਨਿਕ ਗਰਾਊਂਡ ਬਣਾਇਆ ਜਾ ਸਕਦਾ ਹੈ?
ਅਸੀਂ ਦੇਖੋ ਵੀ ਅੱਜ ਵੀ ਮੈਂ ਸ਼ਹੀਦ ਭਗਤ ਸਿੰਘ ਖਾਲਸਾ Shaheed Bhagat Singh Khalsa, sorry, Shaheed Bhagat Singh Khalsa college for women ਦਾ ਮੈਂ ਚੇਅਰਮੈਨ ਹੈ ਅਤੇ ਅੱਜ ਪਹਿਲਾਂ ਮਾਮਾ ਜੀ ਨੇ ਆਪਦੇ ਜਿਉਂਦੇ ਜੀ ਪੂਰੀ ਵਾਹ ਲਾਈ ਵੀ ਇਸ ਕਾਲਜ ਨੂੰ ਗਵਰਨਮੈਂਟ ਏਡਡ ਕਾਲਜ ਬਣਾਇਆ ਜਾਵੇ, ਪਰ ਨਹੀਂ ਸਾਡੀ ਕਿਸੇ ਨੇ ਬਾਂਹ ਫੜੀ। ਤਾਂ ਅੱਜ ਅਸੀਂ, ਤੁਸੀਂ ਹੈਰਾਨ ਹੋਵੋਗੇ ਜਾਣ ਕੇ ਵੀ ਟੋਟਲ ਕਾਲਜ ਚਲਾਉਣ ਦੇ ਵਿੱਚ ਵੀ ਹਰ ਸਾਲ ਦਾ 10 ਤੋਂ 15 ਲੱਖ ਰੁਪਈਆ ਅੱਜ ਵੀ ਸਾਨੂੰ ਆਪਦੇ ਪਰਸਨਲ ਕੋਲੋਂ ਐਕਸਪੈਂਸਸ ਬੇਅਰ ਕਰਨੇ ਪੈਂਦੇ ਨੇ, ਖਰਚੇ ਚਲਾਉਣੇ ਪੈਂਦੇ ਨੇ। ਪਰ ਅਸੀਂ ਉਹਨਾਂ ਦੀ ਸੋਚ 'ਤੇ ਪਹਿਰਾ ਦਿੰਦੇ ਹੋਏ, ਉਹਨਾਂ ਦਾ ਨਾਮ ਜਿਉਂਦਾ ਰੱਖਣ ਲਈ, ਉਹਨਾਂ ਦੀ ਸੋਚ ਜਿਉਂਦੀ ਰੱਖਣ ਲਈ ਅਸੀਂ ਅੱਜ ਸਾਰੇ ਉਪਰਾਲੇ ਕਰ ਰਹੇ ਹਾਂ ਅਤੇ ਅੱਗੇ ਵੀ ਕਰਦੇ ਰਹਾਂਗੇ। ਜਦੋਂ ਤੱਕ ਪਰਮਾਤਮਾ ਨੇ ਸਾਨੂੰ ਬਲ ਅਤੇ ਬੁੱਧੀ ਬਖਸ਼ਦਾ ਰਹੇ ਪਰਮਾਤਮਾ, ਉਦੋਂ ਤੱਕ ਅਸੀਂ ਉਹਨਾਂ ਦਾ ਦਿਖਾਇਆ ਹੋਇਆ ਰਸਤੇ 'ਤੇ ਪਹਿਰਾ ਦਿਆਂਗੇ।
Thank you sir.
Welcome.
Rajveer ਵੀਰ ਜੀ ਦੀ ਇੱਕੋ ਸੋਚ ਸੀਗੀ ਵੀ ਬੱਚਿਆਂ ਨੂੰ ਤੇ ਲੋਕਾਂ ਨੂੰ ਖੇਡਾਂ ਨਾਲ ਜੋੜਿਆ ਜਾਵੇ। ਤੁਸੀਂ ਉਸੀ ਮੁਹਿੰਮ ਦੇ ਤਹਿਤ ਲਗਾਤਾਰ ਟੂਰਨਾਮੈਂਟ ਕਰਵਾ ਰਹੇ ਹੋ, ਸਰ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਨੂੰ ਤਾਂ ਸ਼ੁਰੂ ਹੁੰਦੇ ਤੋਂ, ਮੈਂ ਜਦੋਂ ਦਾ ਛੋਟਾ ਸੀ, ਉਹਨਾਂ ਦੀ ਮੈਂ ਇਹੀ ਚੀਜ਼ ਦੇਖਦਾ ਹਾਂ ਕਿ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ, ਉਹ ਸਿਰਫ ਇਲਾਕੇ ਨੂੰ ਅੱਗੇ ਲੈ ਕੇ ਜਾਣ ਲਈ ਅਤੇ ਯੂਥ ਨੂੰ ਗਲਤ ਰਾਹਾਂ 'ਤੇ ਤੁਰਨ ਤੋਂ ਬਚਾਉਣ ਲਈ ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੋਸ਼ਿਸ਼ਾਂ ਵਿੱਚ ਆਪਣੀ ਕੱਢੀ। ਉਹਨਾਂ ਨੇ ਟੂਰਨਾਮੈਂਟ ਜੋ ਕਿ ਇਹੀ ਸੇਮ ਤਰੀਕਾ ਨੂੰ 23, 24, 25, 26 ਜਨਵਰੀ ਨੂੰ ਸ਼ੁਰੂ ਕੀਤਾ ਸੀਗਾ, ਬਟ ਚਲੋ ਉਹਨਾਂ ਦੇ ਜਾਣ ਤੋਂ ਬਾਅਦ ਇਹ ਬੰਦ ਹੋ ਗਿਆ ਸੀਗਾ ਅਤੇ ਹੁਣ ਅਸੀਂ ਫੇਰ ਤੋਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਅਤੇ ਹਰ ਸਾਲ ਅਸੀਂ ਇਹ ਟੂਰਨਾਮੈਂਟ ਕਰਾਉਂਦੇ ਰਵਾਂਗੇ ਅਤੇ ਵੱਧ ਤੋਂ ਵੱਧ ਯੂਥ ਨੂੰ ਇਹਦੇ ਨਾਲ ਜੋੜਾਂਗੇ ਸਪੋਰਟਸ ਦੇ ਨਾਲ, ਕਿ ਉਹ ਨਸ਼ੇ ਤੋਂ ਬਚੇ ਰਹਿਣ।
ਫਾਈਨਲ ਮੁਕਾਬਲਾ ਚੱਲ ਰਿਹਾ ਹੈ, ਕਿਸ ਤਰ੍ਹਾਂ ਦਾ ਇਸ ਟਾਈਮ ਸਕੋਰ ਹੋਇਆ ਵਾ?
ਇਹ ਟਾਈਮ ਮੁਸਤਫਾਬਾਦ ਅਤੇ ਸ਼ਾਮਪੁਰੇ ਦੇ ਵਿਚਕਾਰ ਫਾਈਨਲ ਮੁਕਾਬਲਾ ਚੱਲ ਰਿਹਾ ਅਤੇ ਸਕੋਰ ਇਹ ਟਾਈਮ ਦੋਨੋਂ ਟੀਮਾਂ ਦਾ 0-0 ਹੈ। ਦੋਨੋਂ ਟੀਮਾਂ ਬਹੁਤ ਹੀ ਵਧੀਆ, ਬਹੁਤ ਸੋਹਣਾ ਮੁਕਾਬਲਾ ਚੱਲ ਰਿਹਾ।
ਅੱਜ ਆਖਰੀ ਦਿਨ ਹੈ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਟੂਰਨਾਮੈਂਟ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਆ ਕੇ ਸਾਡਾ ਉਹਨਾਂ ਨੇ ਮਾਣ ਵਧਾਇਆ ਅਤੇ ਇੰਨੇ ਵਧੀਆ ਕੰਮ ਦੇ ਵਿੱਚ ਸਾਡੀ ਮਦਦ ਕੀਤੀ। ਮੈਂ ਦਿਲੋਂ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਇਹੀ ਕਹਿਣਾ ਚਾਹੂੰਗਾ ਕਿ ਅੱਗੇ ਸਾਰੇ ਇਲਾਕੇ ਦੇ ਜਿੰਨੇ ਵੀ ਮੋਹਤਬਾਰ ਬੰਦੇ ਨੇ, ਉਹ ਸਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਨਾਲ ਜੋੜਨ ਅਤੇ ਗਲਤ ਰਾਹਾਂ ਤੋਂ ਬਚਾਉਣ।
ਅਰਮਾਨ ਜੀ, ਵੱਡੀ ਗਿਣਤੀ 'ਚ ਦਰਸ਼ਕ ਪਹੁੰਚੇ ਆ। ਕੋਈ ਸਮਾਂ ਸੀ ਜਦੋਂ ਕ੍ਰਿਕਟ ਨੂੰ ਦੇਖਣ ਲਈ ਲੋਕ ਪਹੁੰਚਦੇ ਸੀ, ਅੱਜ ਹੁਣ ਫੁੱਟਬਾਲ ਨੂੰ ਦੇਖਣ ਲਈ ਪਹੁੰਚ ਰਹੇ ਆ। ਲੱਗਦਾ ਜਿਹੜਾ ਫੁੱਟਬਾਲ ਦਾ ਭਵਿੱਖ ਆ ਸੁਨਹਿਰੀ ਬਣ ਰਿਹਾ ਹੁਣ?
ਬਿਲਕੁਲ, ਬਹੁਤ ਜ਼ਿਆਦਾ ਵਧੀਆ। ਇੰਡੀਅਨ ਜਿਹੜੀ ਫੁੱਟਬਾਲ ਟੀਮ ਹੈ, ਉਹ ਵੀ ਆਪਣੇ ਰੈਂਕ ਬਹੁਤ ਉੱਪਰ ਲੈ ਕੇ ਜਾ ਰਹੀ ਹੈ ਵਰਲਡ ਦੇ ਵਿੱਚ ਅਤੇ ਬਹੁਤ ਮਾਣ ਮਹਿਸੂਸ ਹੁੰਦਾ ਦੇਖ ਕੇ ਇਹ ਚੀਜ਼ ਨੂੰ। ਅਤੇ ਆਪਣੇ ਇਲਾਕੇ ਦੇ ਕੋਚ ਸਾਹਿਬਾਨ ਹੈ ਜਸਮੀਤ ਸਿੰਘ, ਉਹ ਵੀ ਅੱਜ ਇੰਡੀਆ ਟੀਮ ਦੇ ਅੰਡਰ 16 ਗਰਲਸ ਦੇ ਆਪਣੇ ਗੋਲਕੀਪਰ ਦੇ ਕੋਚ ਬਣਾਏ ਗਏ, ਤਾਂ ਬਹੁਤ ਮਾਣ ਵਾਲੀ ਗੱਲ ਹੈ।
ਕੋਚ ਜੀ।
ਇੱਕ ਟਾਈਮ 'ਤੇ ਮੈਂ ਉਹਨਾਂ ਦੇ ਅੰਡਰ ਪ੍ਰੈਕਟਿਸ ਕਰਦਾ ਰਿਹਾ, ਤਾਂ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਆਪਣੇ ਇਲਾਕੇ ਦੇ ਵਿੱਚੋਂ ਇੰਨੇ ਅੱਗੇ ਜਾ ਰਹੇ ਨੇ ਫੁੱਟਬਾਲ ਦੇ ਵਿੱਚ ਸਾਰੇ।
ਜੀ।
ਤੁਸੀਂ ਵੀ ਭਾਜੀ ਖਿਡਾਰੀ ਰਹੇ ਹੋ, ਤੁਸੀਂ ਵੀ ਫੁੱਟਬਾਲ ਖੇਡਦੇ ਹੋ, ਕਿਸ ਤਰ੍ਹਾਂ ਦਾ ਜੋਸ਼ ਹੁੰਦਾ ਜਦੋਂ ਕੋਈ ਮੁਕਾਬਲਾ ਟਫ ਹੋਵੇ ਟੀਮ ਦੇ ਨਾਲ?
ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਨਾਲ ਦੇ ਫੈਮਿਲੀ ਸਾਰੇ ਆਏ ਹੁੰਦੇ ਆ, ਹੋਰ ਪਿੰਡ ਦੇ ਲੋਕ ਆਏ ਹੁੰਦੇ ਆ, ਇਹਨਾਂ ਦੇ ਨਾਲ ਉਤਸ਼ਾਹ ਬਹੁਤ ਵੱਧਦਾ। ਅਤੇ ਮੈਂ ਤਾਂ ਕਹਿਣਾ ਚਾਹੂੰਗਾ, ਬਾਹਰ ਬੈਠ ਕੇ ਦੇਖਣਾ ਬਹੁਤ ਮੁਸ਼ਕਿਲ ਹੈ, ਹੁਣ ਤਾਂ ਆਪ ਦਾ ਵੀ ਜੀਅ ਕਰਦਾ ਕਿ ਜਾ ਕੇ ਖੇਡੀਏ। ਬਿਲਕੁਲ।
Thank you.
ਦਾ ਜੀ, ਬਹੁਤ ਵਧੀਆ ਮੈਚ ਚੱਲ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਇਹ 4 ਰੋਜ਼ਾ ਜੋ ਫੁੱਟਬਾਲ ਟੂਰਨਾਮੈਂਟ ਜੋ ਸਰਦਾਰ ਸਵਰਗਵਾਸੀ ਬਚਿੱਤਰ ਸਿੰਘ ਜੀ ਸਾਬਕਾ MLA, Rajveer Singh ji ਸਵਰਗਵਾਸੀ, ਸਾਡੇ ਪਰਮ ਪਿਆਰੇ ਮਿੱਤਰ ਤੇਜਵੀਰ ਸਿੰਘ ਜੀ ਪਡਿਆਲਾ ਸਵਰਗਵਾਸੀ, ਉਹਨਾਂ ਦੀ ਯਾਦ ਦੇ ਵਿੱਚ ਰਾਜਵੀਰ ਸਿੰਘ ਜੀ ਦੇ ਸੁਪੁੱਤਰ ਅਰਮਾਨ ਜੀ ਅਤੇ ਗੁਰਪ੍ਰਤਾਪ ਸਿੰਘ ਜੀ ਪਡਿਆਲਾ ਸਾਹਿਬ ਵੱਲੋਂ ਇਹ ਜੋ 4 ਰੋਜ਼ਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਲਗਭਗ 32 ਟੀਮਾਂ ਨੇ ਭਾਗ ਲਿਆ ਅਤੇ ਜੋ ਫਾਈਨਲ ਮੈਚ ਚੱਲ ਰਿਹਾ ਹੈ, ਇਹ ਸ਼ਾਮਪੁਰਾ ਅਤੇ ਹਫਸਾਬਾਦ ਜੋ ਫਤਿਹਗੜ੍ਹ ਸਾਹਿਬ ਦੀ ਟੀਮ ਹੈ ਉਹਦੇ ਵਿਚਕਾਰ ਚੱਲ ਰਿਹਾ। ਬੜਾ ਫਸਵਾਂ ਮੈਚ ਚੱਲ ਰਿਹਾ, ਹਾਲੇ ਤੱਕ ਕੋਈ ਗੋਲ ਹੋਇਆ ਨਹੀਂ। ਇਸ ਤੋਂ ਪਹਿਲਾਂ 40 ਸਾਲਾ ਇੱਕ ਟੂਰਨਾਮੈਂਟ ਜੋ ਮੈਚ ਹੋਇਆ, ਉਹਦੇ ਵਿੱਚ ਬਹੁਤ ਫਸਵਾਂ ਮੁਕਾਬਲਾ ਜਿਹੜਾ ਹੋਇਆ ਸੀ, ਇਹ ਪਡਿਆਲਾ ਵਰਸੇਜ ਫਤਿਹਗੜ੍ਹ ਸਾਹਿਬ ਬਸੀ ਦੀ ਟੀਮ ਸੀ ਅਤੇ ਦੋਨਾਂ 'ਚ ਕੋਈ ਗੋਲ ਨਹੀਂ ਹੋਇਆ ਅਤੇ ਪਲੰਟੀਆਂ 'ਤੇ ਜਾ ਕੇ ਉਹ ਮੁਕਾਬਲਾ ਮੁੱਕਿਆ। ਬੜਾ ਹੀ ਰੋਮਾਂਚਕ ਮੁਕਾਬਲਾ ਸੀ। ਸੋ ਅੱਜ ਸਾਰੀਆਂ ਹੀ ਮਹਾਨ ਸ਼ਖਸੀਅਤਾਂ ਪਹੁੰਚੀਆਂ ਹੋਈਆਂ, ਫੁੱਟਬਾਲ ਪ੍ਰੇਮੀ ਪਹੁੰਚੇ ਆ, ਬਹੁਤ ਵੱਡੀ ਗਿਣਤੀ ਵਿੱਚ ਦਰਸ਼ਕ ਖੇਡ ਦਾ ਆਨੰਦ ਮਾਣ ਰਹੇ ਨੇ। ਜੋ ਰਾਜਵੀਰ ਸਿੰਘ ਪਡਿਆਲਾ ਦੀ ਸੋਚ ਸੀ, ਉਹਨੂੰ ਅੱਗੇ ਲੈ ਕੇ ਉਹਨਾਂ ਦਾ ਸੁਪੁੱਤਰ ਅਰਮਾਨ ਜੀ ਅੱਗੇ ਲੈ ਕੇ ਜਾ ਰਿਹਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਅਤੇ ਇਸੇ ਤਰ੍ਹਾਂ ਇਹ ਖੇਡਾਂ ਕਰਵਾਉਂਦੇ ਰਹਿਣ ਉਹਨਾਂ ਦੀ ਮਿੱਠੀ ਯਾਦ 'ਚ, ਨਿੱਘੀ ਯਾਦ ਦੇ ਵਿੱਚ।
ਇਹ ਮੈਚ ਇੰਨਾ ਦਿਲਚਸਪ ਹੈ, ਦੇਖੋ ਜਿੰਨੀ ਪਿੰਡਾਂ ਦੀ ਲੀਗ ਸ਼ੁਰੂ ਹੋਈ ਹੈ, ਇਸ ਜ਼ਮੀਨ ਤੋਂ ਹੀ ਹੋਈ ਹੈ। ਪਹਿਲਾਂ ਗੋਸਲਾਂ ਤੋਂ ਸ਼ੁਰੂ ਹੋ ਕੇ ਅਤੇ ਸਰਦਾਰ ਜਦ ਰਾਜਵੀਰ ਸਿੰਘ ਹੁੰਦੇ ਤੇ ਪਿੰਡਾਂ ਦੀ ਲੀਗ ਸਾਰੇ ਪੰਜਾਬ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕੀਤੀ ਹੈ ਅਤੇ ਬਹੁਤ ਚੰਗਾ ਲੱਗਦਾ ਕਿ ਉਹਨਾਂ ਦੇ ਬੇਟੇ ਨੇ ਅੱਗੇ ਇਹ ਅਤੇ ਉਹਨਾਂ ਦੇ ਭਾਣਜੇ ਨੇ ਪਹਿਲਾਂ ਫੁੱਟਬਾਲ ਦਾ ਸ਼ੌਕ ਉਹਨਾਂ ਨੇ ਕੀਤਾ, ਹੁਣ ਅੱਗੇ ਨੂੰ ਪਰਸੂ ਕਰੂੰਗੇ। ਅਤੇ DFA ਵੱਲੋਂ ਅਤੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਜਿਹਨੇ ਇਹਨੂੰ ਮੈਨੇਜਮੈਂਟ ਕਰ ਰਹੇ ਹੈ। ਤੁਸੀਂ ਲੋਕ ਦਾ ਵੀ ਬਹੁਤ ਬਹੁਤ, ਤੁਸੀਂ ਬਿਨਾਂ ਬੁਲਾਏ ਵੀ ਆ ਜਾਂਦੇ ਹੋ ਜਾਂ ਜਦੋਂ ਕਿਤੇ ਫੁੱਟਬਾਲ ਦਾ ਮੈਚ ਵਗੈਰਾ ਇੱਥੇ ਹੁੰਦਾ, ਬਹੁਤ ਵਧੀਆ ਰੌਣਕ ਲੱਗੀ ਹੈ। ਕੋਸ਼ਿਸ਼ ਕਰਾਂਗੇ ਇਹ ਗਰਾਊਂਡ ਨੂੰ ਜਰਾ ਹੋਰ ਆਪਾਂ ਮਾਡਰਨ ਬਣਾਈਏ। ਇੱਕ ਆਪਣਾ ਮਿਊਨਿਸਪਲ ਕਮੇਟੀ ਦਾ ਗਰਾਊਂਡ ਬਣ ਗਿਆ, ਇੱਕ ਇਹ ਗਰਾਊਂਡ ਵੀ ਚਾਹੀਦਾ। ਛੋਟੇ ਬੱਚਿਆਂ ਦੀ ਪਿੰਡਾਂ 'ਚੋਂ ਅਸੀਂ ਨਾ ਪਨੀਰੀ ਦੀ ਕੋਸ਼ਿਸ਼ ਕਰਾਂਗੇ। ਮੇਰਾ ਪ੍ਰਧਾਨ ਜੀ ਨਾਲ ਗੱਲ ਹੋਈ ਹੈ ਅਤੇ ਉੱਧਰ ਉਹ ਜ਼ੈਲਦਾਰ ਬੈਠੇ ਹੈ, ਰੋਪੜ ਡਿਸਟ੍ਰਿਕਟ ਵਾਲੇ ਵੀ ਬੈਠੇ ਹੈ, ਇਹ ਪ੍ਰਧਾਨ ਜੀ ਹੈ, ਉਹ ਆਪਣੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। DFA ਵੱਲੋਂ, PFA ਵੱਲੋਂ ਕੋਸ਼ਿਸ਼ ਕਰਾਂਗੇ ਗਰਾਊਂਡ ਨੂੰ ਇਹਨੂੰ ਅਪਡੇਟ ਕਰੀਏ ਅਤੇ ਛੋਟੇ ਬੱਚਿਆਂ ਦੀ ਪਨੀਰੀ ਤਿਆਰ ਕਰੀਏ। ਇਹ ਸਾਡੇ।